ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅੱਜ ਤੁਹਾਨੂੰ ਇੱਕ ਅਸੀਂ ਹੋਰ ਪਿਆਰੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਸ਼ੁਰੂ ਕਰਦੇ ਹਾਂ ਇਹ ਕਹਾਣੀ ਨੂੰ। ਇਹ ਕਹਾਣੀ ਇੱਕ ਘੁੱਗੀ ਦੀ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਪੱਛਮੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਘੁੱਗੀ ਰਹਿੰਦੀ ਸੀ। ਇਸ ਘੁੱਗੀ ਦਾ ਨਾਮ ਗੁੜੀ ਸੀ। ਗੁੜੀ ਸਦਾ ਖੁਸ਼ ਰਹਿਣ ਵਾਲੀ, ਸਹਿਮੀ ਅਤੇ ਨਿਰਭਉ ਜਾਨਵਰ ਸੀ। ਉਸ ਦਾ ਜ਼ਿੰਦਗੀ ਉਸ ਦੀ ਜ਼ਿੰਦਗੀ ਬਹੁਤ ਹੀ ਸਧਾਰਨ ਸੀ, ਪਰ ਉਹ ਉਸ ਵਿੱਚ ਬਹੁਤ ਹੀ ਖੁਸ਼ ਸੀ, ਜਿਸ ਨਾਲ ਉਹ ਦੂਜੇ ਜਾਨਵਰਾਂ ਵਿੱਚ ਬਹੁਤ ਹੀ ਮਸ਼ਹੂਰ ਹੋ ਗਈ ਸੀ। ਗੁੜੀ ਆਪਣੇ ਦਿਨ ਦੀ ਸ਼ੁਰੂਆਤ ਸਵੇਰੇ ਪਾਣੀ ਪੀਣ ਤੋਂ ਕਰਦੀ ਸੀ ਅਤੇ ਬਾਗਾਂ ਵਿੱਚ ਜਾ ਕੇ ਪੌਦਿਆਂ ਅਤੇ ਫੁੱਲਾਂ ਦੀ ਦੇਖਭਾਲ ਕਰਦੀ ਸੀ। ਉਹ ਬਹੁਤ ਹੀ ਮਹੱਤਵਪੂਰਨ ਕੰਮਾਂ ਵਿੱਚ ਸ਼ਾਮਲ ਸੀ, ਜਿਸ ਵਿੱਚ ਕਿਸਾਨਾਂ ਦੀ ਮਦਦ ਕਰਨਾ ਅਤੇ ਨਦੀ ਦੇ ਆਸ-ਪਾਸ ਜਾ ਕੇ ਪਾਣੀ ਭਰਨਾ ਸ਼ਾਮਲ ਸੀ। ਬੱਚਿਆਂ ਨੂੰ ਕਹਾਣੀਆਂ ਸੁਣਾਉਣਾ ਵੀ ਉਸਨੂੰ ਉਸ ਦਾ ਮਨਪਸੰਦ ਕੰਮ ਸੀ। ਇੱਕ ਦਿਨ ਗੁੜੀ ਨੂੰ ਪਿੰਡ ਦੇ ਬਾਹਰ ਇੱਕ ਬੜੇ ਜੰਗਲ ਵਿੱਚ ਇੱਕ ਜਾਨਵਰ ਦੀ ਆਵਾਜ਼ ਸੁਣਾਈ ਦਿੱਤੀ। ਇਸ ਆਵਾਜ਼ ਵਿੱਚ ਕੋਈ ਪੀੜਾ ਅਤੇ ਦੁੱਖ ਸੀ। ਉਸ ਦਾ ਮਨ ਇਹ ਉਸ ਦਾ ਮਨ ਕਰਿਆ ਕਿ ਉਹ ਇਸ ਆਵਾਜ਼ ਨੂੰ ਸੁਣ ਕੇ ਉਸ ਕੋਲ ਜਾਵੇ। ਉਸ ਨੇ ਫੈਸਲਾ ਕੀਤਾ ਕਿ ਉਹ ਦੇਖਣ ਜਾਵੇਗੀ ਇਹ ਕੌਣ ਹੈ। ਉਹ ਜਦੋਂ ਜੰਗਲ ਵਿੱਚ ਗਈ ਤਾਂ ਉਸ ਨੇ ਦੇਖਿਆ ਤਾਂ ਉਸ ਦੇ ਸਾਹਮਣੇ ਇੱਕ ਹਾਥੀ ਸੀ। ਹਾਥੀ ਦੇ ਪੈਰ ਵਿੱਚ ਕਾਫੀ ਸੱਟ ਵੱਜੀ ਹੋਈ ਸੀ। ਹਾਥੀ ਦੇ ਦੁੱਖਾਂ ਨੂੰ ਦੇਖ ਕੇ ਗੁੜੀ ਨੂੰ ਬਹੁਤ ਹੀ ਦੁੱਖ ਹੋਇਆ। ਉਸ ਨੇ ਤੁਰੰਤ ਉਸ ਦੀ ਮਦਦ ਕਰਨ ਦੀ ਸੋਚੀ। ਗੁੜੀ ਨੇ ਜੰਗਲ ਦੇ ਹੋਰ ਪਸ਼ੂਆਂ ਤੋਂ ਜ਼ਰੂਰੀ ਸਮੱਗਰੀ ਇਕੱਠੀ ਕੀਤੀ ਅਤੇ ਹਾਥੀ ਦੇ ਜ਼ਖਮਾਂ ਨੂੰ ਜ਼ਖਮੀ ਅੰਗਾਂ ਉੱਪਰ ਲਗਾਉਣ ਲਈ ਉਸ ਦਾ ਉਪਯੋਗ ਕੀਤਾ। ਹਾਥੀ ਨੇ ਗੁੜੀ ਦਾ ਧੰਨਵਾਦ ਕੀਤਾ। ਉਸ ਨੇ ਕਿਹਾ ਕਿ ਤੂੰ ਮੇਰੇ ਲਈ ਦੋਸਤ ਬਣੀ ਹੈ, ਤੇਰਾ ਤੇਰਾ ਹੌਸਲਾ ਅਤੇ ਧੀਰਜ ਮੇਰੇ ਦਿਲ ਨੂੰ ਖੁਸ਼ੀ ਦੇ ਗਿਆ ਏ। ਹੁਣ ਜੇ ਤੈਨੂੰ ਕਦੇ ਵੀ ਮੇਰੀ ਜ਼ਰੂਰਤ ਪਵੇ ਤਾਂ ਮੈਂ ਤੇਰੇ ਲਈ ਹਮੇਸ਼ਾ ਹਾਜ਼ਰ ਰਵਾਂਗਾ। ਅੱਜ ਤੂੰ ਮੈਨੂੰ ਬਚਾਇਆ ਏ, ਮੇਰੀ ਮਦਦ ਕੀਤੀ ਹੈ। ਕੋਈ ਹੋਰ ਜਾਨਵਰ ਮੇਰੇ ਕੋਲ ਵੀ ਨਾ ਆਇਆ, ਪਰ ਤੂੰ ਮੇਰੀ ਮਦਦ ਕੀਤੀ ਹੈ, ਇਸ ਲਈ ਮੈਂ ਅਹਿਸਾਨ ਨੂੰ ਕਦੇ ਵੀ ਨਹੀਂ ਭੁੱਲਾਂਗਾ। ਮੈਂ ਹਮੇਸ਼ਾ ਤੇਰੀ ਮਦਦ ਕਰਾਂਗਾ। ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਤੂੰ ਮੈਨੂੰ ਦੱਸ ਦੇਵੀਂ। ਇੰਨਾ ਕਹਿ ਕੇ ਘੁੱਗੀ ਘੁੱਗੀ ਉੱਥੋਂ ਚਲੀ ਗਈ। ਉਸ ਤੋਂ ਬਾਅਦ ਘੁੱਗੀ ਇਸੇ ਤਰ੍ਹਾਂ ਪਿੰਡ ਦੇ ਉਸ ਜੰਗਲ ਦੇ ਵਿੱਚ ਹੋਰ ਵੀ ਕਈ ਪਸ਼ੂ ਪੰਛੀਆਂ ਦੀ, ਜਿਨ੍ਹਾਂ ਨੂੰ ਵੀ ਕੋਈ ਦੁੱਖ ਹੁੰਦਾ, ਸਭ ਦੀ ਮਦਦ ਕਰਦੀ ਸੀ। ਉਹ ਬਹੁਤ ਹੀ ਦਿਲ ਦੀ ਸਾਫ਼ ਸੀ। ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਸੋਚਦੀ। ਉਹ ਆਪਣੇ ਖਾਣ ਲਈ ਜੋ ਵੀ ਦਾਣੇ ਚੁਗਦੀ ਸੀ, ਉਹਨਾਂ ਵਿੱਚੋਂ ਵੀ ਹੋਰ ਪੰਛੀਆਂ ਨੂੰ ਦੇ ਦਿੰਦੀ ਸੀ। ਉਹ ਬਹੁਤ ਹੀ ਚੰਗੇ ਸੁਭਾਅ ਦੀ ਸੀ। ਉਸਨੇ ਕਦੇ ਕਿਸੇ ਦਾ ਵੀ।
ਬੁਰਾ ਨਹੀਂ ਸੀ ਕੀਤਾ। ਘੁੱਗੀ ਨੂੰ ਦੇਖ ਕੇ ਸਾਰੇ ਪੰਛੀ ਬਹੁਤ ਖੁਸ਼ ਹੋ ਜਾਂਦੇ ਸਨ ਅਤੇ ਸਾਰੇ ਪੰਛੀ ਉਸ ਨੂੰ ਆਪਣੇ ਘਰ ਦੀ ਰਖਵਾਲੀ ਲਈ ਵੀ ਛੱਡ ਜਾਂਦੇ ਸਨ, ਕਿਉਂਕਿ ਉਹਨਾਂ ਨੂੰ ਘੁੱਗੀ ਦੇ ਉੱਪਰ ਬਹੁਤ ਵਿਸ਼ਵਾਸ ਸੀ। ਜਦੋਂ ਉਹ ਆਪਣੇ ਬੱਚਿਆਂ ਲਈ ਦੂਰ ਭੋਜਨ ਦੀ ਦੇਖਭਾਲ ਕਰਨ ਜਾਂਦੇ ਸਨ, ਤਾਂ ਉਸ ਤੋਂ ਬਾਅਦ ਉਹ ਘੁੱਗੀ ਨੂੰ ਆਪਣੇ ਘਰ ਦੇ ਵਿੱਚ ਛੱਡ ਕੇ ਚਲੇ ਜਾਂਦੇ ਸਨ, ਤਾਂ ਜੋ ਘੁੱਗੀ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਰ ਸਕੇ। ਇਸ ਤਰ੍ਹਾਂ ਘੁੱਗੀ ਇੱਕ ਬਹੁਤ ਹੀ ਚੰਗਾ ਪੰਛੀ ਸੀ, ਜਿਸ ਨੇ ਸਾਰੇ ਜੰਗਲ ਦੇ ਪੰਛੀਆਂ ਲਈ ਖੁਸ਼ੀਆਂ ਹੀ ਖੁਸ਼ੀਆਂ ਦਿੱਤੀਆਂ ਸਨ। ਅਤੇ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਦਿਲ ਦੇ ਵਿੱਚ ਸਾਨੂੰ ਹਮੇਸ਼ਾ ਪਿਆਰ ਦੀ ਭਾਵਨਾ ਰੱਖਣੀ ਚਾਹੀਦੀ ਹੈ। ਜੇਕਰ ਅਸੀਂ ਪਿਆਰ ਦੀ ਭਾਵਨਾ ਦੇ ਨਾਲ ਰਹਿੰਦੇ ਹਾਂ, ਤਾਂ ਸਾਡੇ ਨਾਲ ਹਰ ਕੋਈ ਮਿਲ ਵਰਤਣਾ ਚਾਹੁੰਦਾ ਏ, ਪਰ ਜੇਕਰ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਤਾਂ ਸਾਡੇ ਨਾਲ ਕੋਈ ਵੀ ਰਹਿ ਕੇ ਖੁਸ਼ ਨਹੀਂ ਹੁੰਦਾ। ਇਸ ਲਈ ਸਾਨੂੰ ਹਮੇਸ਼ਾ ਦੂਜਿਆਂ ਦੀ ਦੁੱਖ ਦੀ ਘੜੀ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਉਹਨਾਂ ਤੋਂ ਦੂਰ ਭੱਜਣਾ ਚਾਹੀਦਾ ਹੈ। ਇਸ ਲਈ ਘੁੱਗੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਪਿਆਰ ਵੰਡਣਾ ਚਾਹੀਦਾ ਹੈ, ਸਾਨੂੰ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।